ਪਿਛਲੇ ਦਿਨੀ ਤੁਸੀਂ ਸੁਣਿਆ ਹੋਣਾ ਰਾਜਾ ਜੀ ਦੇ ਬਿਆਨ।
ਮੈਂ ਕਿਹਾ ਜੇ ਸੁਖਬੀਰ ਬਾਦਲ ਚੁਣਾਵ ਲੜੇ ਤੇ ਉਧਰੋਂ ਮਨਪ੍ਰੀਤ ਬਾਦਲ ਚੁਣਾਵ ਲੜੇ, ਤੇ ਫਿਰ ਰਾਜਾ ਵੜਿੰਗ ਆ ਕੇ ਮੈਦਾਨ ਦੇ ਵਿੱਚ।
ਇਸੇ ਸੁਖਬੀਰ ਦੇ ਕਹੇ ਤੇ ਤਾਂ ਪਹਿਲਾਂ ਲੁਧਿਆਣੇ ਆਇਆ ਸੀ ਤੂੰ, ਪਹਿਲਾਂ ਹੀ ਉੱਥੇ ਲੜ ਲੈਂਦਾ ਬਈ ਲੁਧਿਆਣੇ ਦੇ ਲੋਕ ਜਿਹੜੇ 50 ਲੱਖ ਲੋਕਾਂ ਨੇ ਤੈਨੂੰ ਚੁਣਿਆ, ਪਹਿਲਾਂ ਇਹਨਾਂ ਦੀ ਤਾਂ ਅਗਵਾਈ ਕਰ ਲਾ। ਪਹਿਲਾਂ ਗਿੱਦੜਬਾਹੇ ਵਾਲਿਆਂ ਨੂੰ ਧੋਖਾ ਦੇ ਕੇ ਇੱਥੇ ਆ ਗਿਆ ਸੀ, ਹੁਣ ਲੁਧਿਆਣੇ ਵਾਲਿਆਂ ਨੂੰ ਦੇ ਕੇ ਧੋਖਾ ਉੱਥੇ ਗਿੱਦੜਬਾਹੇ ਜਾਣ ਨੂੰ ਫਿਰਦਾ ਵਾਂ। ਲੋਕਾਂ ਦਾ ਕੰਮ ਕਰੋ, ਰਾਜਨੀਤੀ ਧੰਦਾ ਨਹੀਂ ਕੋਈ, ਇਹ ਸੇਵਾ ਭਾਵਨਾ ਨਾਲ ਕਰੋ। ਆਉਣੇ ਹੋ ਲੋਕਾਂ ਨੂੰ ਹੋਰ ਗੱਲਾਂ ਦੇ ਵਿੱਚ ਉਲਝਾ ਕੇ ਲੋਕਾਂ ਤੋਂ ਵੋਟਾਂ ਲੈ ਕੇ ਹੁਣ ਗਿੱਦੜਬਾਹੇ ਜਾਣ ਨੂੰ ਫਿਰਦੇ ਹੋ। ਤੇ ਇਹ ਲੋਕਾਂ ਦੇ ਰਾਜਨੀਤੀ ਸੇਵਾ ਦੇ ਤੌਰ ਤੇ ਨਹੀਂ ਕਰਦੇ, ਇਹ ਰਾਜਨੀਤੀ ਨੂੰ ਧੰਦਾ ਬਣਾ ਕੇ ਕਰਦੇ ਆ। ਦੇਖੋ, ਇਹ ਪਹਿਲੀ ਵਾਰ ਇਤਿਹਾਸਕ ਜਿਹੜੇ ਪੰਚਾਇਤੀ ਚੋਣ ਨੇ, ਇਹ ਇਤਿਹਾਸਕ ਹੋਣ ਜਾ ਰਹੇ ਆ। ਇਤਿਹਾਸਕ ਇਸ ਕਰਕੇ ਕਹਿ ਰਿਹਾ ਮੈਂ ਵੀ ਕਿਸੇ ਪਾਰਟੀ ਦਾ ਕੋਈ ਚਿੰਨ੍ਹ ਲੈ ਕੇ ਨਹੀਂ ਕੋਈ ਲੜ ਰਿਹਾ। ਪੰਚਾਇਤ ਦੇ ਵਿੱਚ ਅੱਗੇ ਕੀ ਹੁੰਦਾ ਸੀ ਪਿਛਲੀਆਂ ਸਰਕਾਰਾਂ 'ਚ, ਕਿਸੇ ਨੇ ਆਪਣੇ ਨਿਸ਼ਾਨ ਦੇ ਪਿੱਛੇ ਕਿਸੇ ਨਾਲ ਇਹੋ ਜਿਹੀਆਂ ਜਾਤੀ ਤੌਰ ਤੇ ਦੁਸ਼ਮਣੀਆਂ ਕੱਢਦੇ ਸੀ ਲੋਕ ਇਲੈਕਸ਼ਨਾਂ ਦੇ ਵਿੱਚ। ਅੱਜ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਕਹਿਤਾ ਵੀ ਜਿਹੜਾ ਕੋਈ ਚਿੰਨ੍ਹ ਆ ਉਹ ਆਪਣੇ SDM ਸਾਹਿਬ, DC ਸਾਹਿਬ ਹੀ ਦਊਗੇ, ਜੋ ਬੈਲਟ ਪੇਪਰ ਤੇ ਹੋਊਗਾ। ਕੋਈ ਤੱਕੜੀ, ਕੋਈ ਪੰਜਾ, ਕੋਈ ਝਾੜੂ, ਕੋਈ ਕਮਲ ਦਾ ਫੁੱਲ, ਇਹ ਕਿਸੇ ਚੋਣ ਨਿਸ਼ਾਨ ਤੇ ਪੰਚਾਇਤੀ ਇਲੈਕਸ਼ਨ ਨਹੀਂ ਹੋਊਗੇ। ਜਿਹੜੇ ਹੋਊਗੇ ਉਹ ਜੋ ਚਿੰਨ੍ਹ ਮਿਲੂਗਾ ਉਹਦੇ ਉੱਤੇ ਹੋਊਗਾ। ਜਿਹੜਾ ਬੰਦਾ ਸਰਬਸੰਮਤੀ ਦੇ ਨਾਲ ਜਿਹੜੀ ਪੰਚਾਇਤ ਨਹੀਂ ਕੋਈ ਕੈਂਡੀਡੇਟ ਖੜਾ ਕਰੂਗੀ, ਇਹ ਪਹਿਲੀ ਵਾਰ ਆ ਮੁੱਖ ਮੰਤਰੀ ਸਾਹਿਬ ਵੱਲੋਂ 5 ਲੱਖ ਰੁਪਈਆ ਉਸ ਪੰਚਾਇਤ ਨੂੰ ਦਿੱਤਾ ਜਾਊਗਾ ਤਾਂ ਕਿ ਪਿੰਡ ਦੇ ਵਿਕਾਸ ਲਈ ਉਹ 5 ਲੱਖ ਲਾਇਆ ਜਾਵੇ। ਇਸ ਕਰਕੇ ਇਤਿਹਾਸਕ ਫੈਸਲਾ ਵਾ। ਇਹਦੇ ਨਾਲ ਨਾ ਤਾਂ ਪਿੰਡ ਦੇ ਵਿੱਚ ਕੋਈ ਆਪਸ 'ਚ ਦੁਸ਼ਮਣੀਆਂ, ਕੋਈ ਰੰਜਿਸ਼ਬਾਜੀ ਰਹੂ, ਇਹ ਵਿਕਾਸ ਦੀ ਲਹਿਰ ਬਣੂਗੀ, ਹਰ ਪਿੰਡ ਦੇ ਵਿੱਚ ਵਿਕਾਸ ਹੋਊਗਾ।
ਤੁਸੀਂ ਜ਼ਮੀਨੀ ਪੱਧਰ ਤੇ ਆ ਕੇ ਜਿਹੜਾ ਕੰਮ ਕਰ ਰਹੇ ਹੋ, ਪਹਿਲਾਂ ਵੀ ਸਰਕਾਰਾਂ ਆਈਆਂ, ਕੋਈ ਇਦਾਂ ਦੇ ਕੰਮ
ਦੇਖੋ, ਕੰਮ ਕਰਨਾ ਇਹ ਲੋਕ ਆਪਣੇ ਮੱਤ ਦਾ ਦਾਨ ਦਿੰਦੇ ਆ। ਇਨਸਾਨ ਜਿਹੜਾ ਲੋਕਾਂ ਕੋਲੋਂ ਵੋਟਾਂ ਲੈ ਕੇ ਆਪਣੇ ਜਾਂਦਾ ਵਾ, ਉਹਦਾ ਧਰਮ ਤੇ ਕਰਮ ਬਣਦਾ ਵਾ ਜਿਹੜਾ ਕੰਮ ਲੋਕਾਂ ਦਾ ਵਾ ਪਹਿਲਾਂ ਉਹਨੂੰ ਪੂਰਾ ਕਰਨਾ, ਨਾ ਕਿ ਆਪਣੇ ਘਰ ਵੱਲ ਦੇਖਣਾ ਜਾਂ ਆਪਣੇ ਢਿੱਡ ਵੱਲ ਦੇਖਣਾ। ਮਿਹਨਤ ਕਰੂਗੇ, ਅੱਜ ਉਹੀ ਬੰਦਾ ਸਿਆਸੀ ਤੌਰ ਤੇ ਜਿੰਦਾ ਰਹੂਗਾ ਜਿਹੜਾ ਬੰਦਾ ਲੋਕਾਂ ਦੀ ਅਗਵਾਈ ਕਰੂ, ਲੋਕਾਂ ਦਾ ਕੰਮ ਕਰੂਗਾ। ਦੇਖੋ, ਪਿੰਡਾਂ ਦੇ ਵਿੱਚ ਪਿੰਡ ਪਿੰਡ ਕਰਕੇ ਮੈਨੂੰ ਤੁਹਾਡੇ ਰਾਹੀਂ ਦੱਸਦੇ 2,40,000 ਵੋਟ ਮੈਨੂੰ ਪਾਈ ਲੋਕਾਂ ਨੇ।
2,40,000 ਵੋਟ ਪਾਈ। ਇੱਕ ਰਾਮ ਪ੍ਰਭੂ ਦੀ ਆਸਥਾ ਦੇ ਕਰਕੇ ਲੋਕਾਂ ਦਾ ਮਨ ਚੇਂਜ ਹੋ ਗਿਆ, ਨਹੀਂ ਤਾਂ ਹੁਣ ਜਿਹੜੇ ਲੋਕ ਇੱਥੋਂ ਲੈ ਕੇ ਗਏ ਆ ਵੋਟਾਂ, ਲੋਕਾਂ ਨੇ ਪਾਈਆਂ ਨੇ ਜਿਨ੍ਹਾਂ ਨੂੰ, ਉਹ ਹੁਣ ਲੱਭਦੇ ਹੀ ਨਹੀਂ ਗੇ ਇੱਥੇ। ਸਾਰੇ ਲੱਭਦੇ ਫਿਰਦੇ ਆ ਵੀ ਕਿੱਥੇ ਗਏ ਬੰਦੇ ਜਿਨ੍ਹਾਂ ਨੂੰ ਅਸੀਂ ਜਿਤਾਇਆ ਵਾ। ਇਹ ਮੈਂ ਪਹਿਲਾਂ ਵੀ ਕਹਿੰਦਾ ਸੀ, ਹੁਣ ਵੀ ਕਹਿਣਾ ਵੀ ਇਹਨਾਂ ਨੇ ਕੋਈ ਜ਼ਮੀਨੀ ਲੈਵਲ ਦੇ ਲੀਡਰ ਨਹੀਂ ਆ। ਪਿਛਲੇ ਦਿਨੀ ਤੁਸੀਂ ਸੁਣਿਆ ਹੋਣਾ ਰਾਜਾ ਜੀ ਦੇ ਬਿਆਨ, ਕਹਿੰਦਾ ਜੇ ਉੱਥੇ ਸੁਖਬੀਰ ਬਾਦਲ ਲੜੂਗਾ ਤੇ ਮੈਂ ਫਿਰ ਇੱਥੋਂ ਛੱਡ ਕੇ ਲੁਧਿਆਣਾ ਫਿਰ ਉੱਥੇ ਲੜੂੰਗਾ। ਬਈ ਲੁਧਿਆਣੇ ਦੇ ਲੋਕ ਜਿਹੜੇ 50 ਲੱਖ ਲੋਕਾਂ ਨੇ ਤੈਨੂੰ ਚੁਣਿਆ, ਪਹਿਲਾਂ ਇਹਨਾਂ ਦੀ ਤਾਂ ਅਗਵਾਈ ਕਰ ਲਾ। ਪਹਿਲਾਂ ਗਿੱਦੜਬਾਹੇ ਵਾਲਿਆਂ ਨੂੰ ਧੋਖਾ ਦੇ ਕੇ ਇੱਥੇ ਆ ਗਿਆ ਸੀ, ਹੁਣ ਲੁਧਿਆਣੇ ਵਾਲਿਆਂ ਨੂੰ ਦੇ ਕੇ ਧੋਖਾ ਉੱਥੇ ਗਿੱਦੜਬਾਹੇ ਜਾਣ ਨੂੰ ਫਿਰਦਾ ਵਾਂ। ਲੋਕਾਂ ਦਾ ਕੰਮ ਕਰੋ, ਰਾਜਨੀਤੀ ਧੰਦਾ ਨਹੀਂ ਕੋਈ, ਇਹ ਸੇਵਾ ਭਾਵਨਾ ਨਾਲ ਕਰੋ। ਆਉਣੇ ਹੋ ਲੋਕਾਂ ਨੂੰ ਹੋਰ ਗੱਲਾਂ ਦੇ ਵਿੱਚ ਉਲਝਾ ਕੇ, ਲੋਕਾਂ ਤੋਂ ਵੋਟਾਂ ਲੈ ਕੇ ਹੁਣ ਗਿੱਦੜਬਾਹੇ ਜਾਣ ਨੂੰ ਫਿਰਦੇ ਹੋ। ਇਸੇ ਸੁਖਬੀਰ ਦੇ ਕਹੇ ਤੇ ਤਾਂ ਪਹਿਲਾਂ ਲੁਧਿਆਣੇ ਆਇਆ ਸੀ ਤੂੰ, ਪਹਿਲਾਂ ਹੀ ਉੱਥੇ ਲੜ ਲੈਂਦਾ, ਪਹਿਲਾਂ ਹੀ ਉੱਥੇ ਲੜਾ ਲੈਂਦਾ ਆਪਣੀ ਵਾਈਫ ਨੂੰ। ਪਹਿਲਾਂ ਉਹਦੀ ਘਰ ਵਾਲੀ ਨੂੰ ਜਿਤਾਉਣ ਲਈ ਲੁਧਿਆਣੇ ਆਇਆ ਸੀ, ਹੁਣ ਉਹਨੂੰ ਜਿਤਾਤਾ ਹੋਇਆ ਵਾ, ਹੁਣ ਦੁਬਾਰਾ ਉੱਥੇ ਬੈਕ ਮਾਰਨ ਨੂੰ ਫਿਰਦੇ ਆ। ਇਹ ਲੋਕਾਂ ਦੇ ਰਾਜਨੀਤੀ ਸੇਵਾ ਦੇ ਤੌਰ ਤੇ ਨਹੀਂ ਕਰਦੇ, ਇਹ ਰਾਜਨੀਤੀ ਨੂੰ ਧੰਦਾ ਬਣਾ ਕੇ ਕਰਦੇ ਆ। Thank you.